ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਅੱਜ ਦੇ ਵੀਡੀਓ ਦੇ ਵਿੱਚ। ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪਰਿਸ਼ਦ ਪੰਜਾਬ SCERT ਨੇ ਲੈਟਰ ਜਾਰੀ ਕੀਤੀ ਹੈ ਕੱਲ੍ਹ ਦੀ। ਇਹਦੇ ਵਿੱਚ ਉਹਨਾਂ ਨੇ ਜੋ Mission Samrath 3 ਸ਼ੁਰੂ ਹੋਣ ਜਾ ਰਿਹਾ ਹੈ 1 ਅਪ੍ਰੈਲ ਤੋਂ, ਉਹਦੇ ਜੋ ਵੀ ਸੁਚਾਰੂ ਢੰਗ ਨਾਲ ਚਲਾਉਣ ਲਈ ਜੋ ਇੰਸਟਰਕਸ਼ਨਸ ਹੈ, ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ, ਉਹਦੇ ਬਾਰੇ ਲੈਟਰ ਤੁਹਾਨੂੰ ਮੈਂ ਪੜ੍ਹਾ ਰਿਹਾ। ਇਹਦੇ ਵਿੱਚ ਬੇਸਿਕਲੀ ਜੋ ਦੱਸਿਆ ਗਿਆ ਕਿ ਤੀਜੀ ਤੋਂ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀ ਹੈ, ਉਹ 'ਚ ਗਣਿਤ ਦੀਆਂ ਮੁੱਢਲੀਆਂ ਕੁਸ਼ਲਤਾਵਾਂ ਨੂੰ ਪਰਿਪੱਕ ਕਰਨ ਦੇ ਲਈ 2 ਸਾਲਾਂ ਤੋਂ Mission Samrath ਚੱਲ ਰਿਹਾ ਹੈ। TARL, teaching at right level ਜਿਹੜਾ ਹੈ, ਉਹ ਸਟ੍ਰੈਟਜੀ ਨੂੰ ਫੋਲੋ ਕੀਤਾ ਜਾ ਰਿਹਾ ਇਹਦੇ ਹਿਸਾਬ ਦੇ ਨਾਲ। ਅਤੇ ਜਿਹੜਾ ਫੇਜ਼ 2 ਦੇ ਨਤੀਜੇ ਜਿਹੜੇ ਪ੍ਰਾਪਤ ਹੋਏ ਆ, ਇਹ ਪੋਜ਼ੀਟਿਵ ਰਿਜ਼ਲਟ ਆਇਆ। ਅਤੇ ਇਹਦੇ ਨਾਲ ਵਿਸ਼ਾ ਅਧਿਆਪਕ ਰਿਸੋਰਸ ਗਰੁੱਪ ਜਿਹੜਾ ਉਹਦੇ ਪਰਸਨ ਮੁਖੀ, ਉਹਨਾਂ ਦੇ ਫੀਡਬੈਕ ਦੇ ਆਧਾਰ 'ਤੇ ਪਰਿਪੱਕਤਾ ਜਿਹੜੀ ਹੈ ਵਿਦਿਆਰਥੀਆਂ ਨੂੰ ਸਥਾਈ ਕਰਨ ਅਤੇ ਇਹਨਾਂ ਕੁਸ਼ਲਤਾਵਾਂ ਦੇ ਉੱਚਤਮ ਪੱਧਰ ਨੂੰ ਪ੍ਰਾਪਤ ਕਰਨ ਲਈ ਹੁਣ ਜਿਹੜਾ ਤੀਸਰਾ ਸ਼ੁਰੂ ਕੀਤਾ ਜਾ ਰਿਹਾ ਹੈ, ਤੀਸਰੀ ਤੋਂ ਅੱਠਵੀਂ ਤੱਕ Mission Samrath ਫੇਜ਼ 3 25-26, ਠੀਕ ਹੈ ਜੀ। ਇਹ 2 ਮਹੀਨਿਆਂ ਲਈ ਚਲਾਇਆ ਜਾਵੇਗਾ। ਇਹਦੇ ਵਿੱਚ ਜਿਹੜਾ ਬੇਸ ਲਾਈਨ, ਮਿਡ ਲਾਈਨ ਅਤੇ ਐਂਡ ਲਾਈਨ ਡੂੰਘਾਈ ਨਾਲ ਕੀਤੇ ਜਾਣ ਅਤੇ ਫੀਡਬੈਕ ਸੰਬੰਧੀ ਜੋ ਇੰਸਟਰਕਸ਼ਨਸ ਹੈ। ਤੀਸਰੀ ਤੋਂ ਅੱਠਵੀਂ ਤੱਕ ਪਹਿਲੇ ਪੰਜਾਬੀ ਦੀ ਗੱਲ ਕੀਤੀ ਹੈ। ਇਹਦੇ ਵਿੱਚ Mission Samrath 2 ਵਿੱਚ ਤੀਜੀ ਤੋਂ ਅੱਠਵੀਂ ਦੇ ਵਿਦਿਆਰਥੀਆਂ ਨੂੰ ਪੰਜਾਬੀ ਵਿੱਚ ਸਮਝ ਆਧਾਰਿਤ ਕਹਾਣੀ ਪੜ੍ਹਾਉਣ ਦਾ ਟੀਚਾ ਲਿਖਿਆ ਗਿਆ ਸੀ। ਅਤੇ ਜਿਹੜਾ ਹੁਣ Mission Samrath 3 ਹੈ, ਇਹਦੇ ਵਿੱਚ ਹੁਣ ਲਿਖਣ ਦੀ ਕੁਸ਼ਲਤਾ, ਰਾਈਟਿੰਗ ਸਕਿੱਲ ਵੀ ਦੇਖੀ ਜਾਏਗੀ। ਇਹ ਤੁਸੀਂ ਟ੍ਰੇਨਿੰਗ 'ਚ ਆਲਰੇਡੀ ਸਿੱਖ ਚੁੱਕੇ ਹੋ। ਮੈਥ ਦੇ ਵਿੱਚ ਹੁਣ ਇਹਦੇ ਵਿੱਚ ਜੋੜ, ਘਟਾਓ, ਗੁਣਾ, ਭਾਗ ਦੀ ਗੱਲ ਹੈ। ਜਿਹੜੇ ਮਿਸ਼ਰਤ ਜਿਹੜੇ ਸ਼ਾਬਦਿਕ ਸਵਾਲ ਹੋਣਗੇ, ਭਿੰਨਾਂ ਦੀ ਪਛਾਣ ਅਤੇ ਉਹਨਾਂ ਦੀ ਤੁਲਨਾ ਹੋਏਗੀ ਅਤੇ ਇਹਦੇ ਨਾਲ ਉਹਨਾਂ ਨੂੰ ਵਰਕਸ਼ੀਟ 'ਤੇ ਕੁਐਸਚਨ ਕਰਵਾਏ ਜਾਣਗੇ। ਇਹ ਮੈਥ ਦਾ ਹੈ, ਇਹ ਵੀ ਤੁਹਾਨੂੰ ਪਤਾ ਲੱਗਿਆ ਸੀ ਟ੍ਰੇਨਿੰਗ 'ਚ। ਤੀਸਰਾ ਹੁਣ ਅੰਗਰੇਜ਼ੀ ਦੀ ਗੱਲ ਹੈ। ਅੰਗਰੇਜ਼ੀ ਦੇ ਵਿੱਚ ਜਿਹੜਾ ਇਹਦੇ ਵਿੱਚ reading the comprehension and story, ਅਤੇ ਇਹਦੇ ਵਿੱਚ ਸਮੇਂ ਦੇ ਆਧਾਰ 'ਤੇ ਬੱਚੇ ਦੀ ਕੁਸ਼ਲਤਾ ਚੈੱਕ ਕੀਤੀ ਜਾਏਗੀ, ਪਿਕਚਰ ਵਗੈਰਾ ਨਾਲ ਦੱਸੀ ਜਾਏਗੀ। ਸੋ ਇਹ ਤੁਸੀਂ ਟ੍ਰੇਨਿੰਗ ਲੈ ਚੁੱਕੇ, ਇਹਦੇ ਬਾਰੇ ਵਿਸਤਾਰ ਦੇ ਵਿੱਚ ਤੁਸੀਂ ਸਿੱਖ ਲਿਆ। ਹੁਣ ਜਿਹੜੇ ਇਹਦੇ ਟੀਚੇ ਕੀ ਹੈ? ਪੰਜਾਬੀ ਦੇ ਵਿੱਚ ਤੀਸਰੀ ਤੋਂ ਅੱਠਵੀਂ ਦੇ ਬੱਚੇ ਜਿਹੜੇ ਹੈ ਸਮਝ ਆਧਾਰ ਕਹਾਣੀ ਪੜ੍ਹ ਸਕਣ, ਤੀਸਰੀ ਤੋਂ ਅੱਠਵੀਂ ਦੇ ਬੱਚੇ ਲਿਖ ਸਕਣ ਅਤੇ ਵਾਕ ਬਣਾ ਸਕਣ ਅਤੇ ਲਿਖ ਸਕਣ। ਪੰਜਾਬੀ 'ਤੇ ਜ਼ਿਆਦਾ ਫੋਕਸ ਹੈ। ਮੈਥ ਦੇ ਵਿੱਚ ਤੀਸਰੀ ਤੋਂ ਪੰਜਵੀਂ ਦੇ ਬੱਚੇ ਮਿਸ਼ਰ ਸ਼ਾਬਦਿਕ ਸਵਾਲ ਕਰਨ ਅਤੇ ਭਿੰਨਾਂ ਦੀ ਪਛਾਣ ਅਤੇ ਭਿੰਨਾਂ ਦੀ ਤੁਲਨਾ ਪੜ੍ਹ ਸਕਣ। ਅੰਗਰੇਜ਼ੀ ਦੇ ਵਿੱਚ ਤੀਸਰੀ ਤੋਂ ਅੱਠਵੀਂ ਦੇ ਬੱਚੇ ਕਹਾਣੀ ਨੂੰ ਸਮਝ ਸਕਣ, ਸਟੋਰੀ 'ਤੇ ਫੋਕਸ ਕੀਤਾ ਗਿਆ। ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਵਿਸ਼ਿਆਂ ਦੇ ਵੱਖ-ਵੱਖ ਲੈਵਲ ਹੈ ਇੱਥੇ।
ਇਹਦੇ ਵਿੱਚ ਪ੍ਰਾਇਮਰੀ ਜਮਾਤਾਂ ਦੀ ਪਹਿਲੇ ਗੱਲ ਕੀਤੀ, ਲੈਵਲ 1, 2, 3 ਪੰਜਾਬੀ ਦੇ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਪਤਾ ਹੈ ਪਹਿਲੇ ਆਰੰਭਕ ਅੱਖਰ, ਸ਼ਬਦ, ਵਾਕ, ਨੋਟ ਲਿਖਣ ਲਈ, ਜਾਂਚ ਕਰਨ ਲਈ 10-10 ਵਿਦਿਆਰਥੀਆਂ ਦਾ ਗਰੁੱਪ ਬਣਾਇਆ ਜਾਏਗਾ ਇਹ 'ਚ, ਠੀਕ ਹੈ ਜੀ। ਇਸੇ ਤਰ੍ਹਾਂ ਗਣਿਤ ਦੇ ਵਿੱਚ ਤੁਹਾਡੇ ਆਰੰਭਕ ਲੈਵਲ 1, 2, 3 ਆ ਗਿਆ ਤੁਹਾਡਾ, ਇਹ ਤੁਸੀਂ ਸਾਰਾ ਜਾਣਦੇ ਹੋ। ਅੰਗਰੇਜ਼ੀ ਦੇ ਲੈਵਲ 2 ਰੱਖੇ ਗਏ ਨੇ। ਅਤੇ ਕੰਪਰੀਹੈਂਸ਼ਨ ਦੀ ਗੱਲ ਕੀਤੀ ਗਈ ਹੈ, ਸਮਝ ਨਹੀਂ ਸ਼ਬਦ, ਪੈਰਾ, ਕਹਾਣੀ, ਅਤੇ ਸਮਝ ਜਾਂਚਣ ਲਈ ਸ਼ਬਦ ਪੱਧਰ ਤਸਵੀਰਾਂ ਜੋ ਰੱਖੀਆਂ ਜਾਣਗੀਆਂ, ਉਹਨਾਂ ਜਿਹੜਾ ਕਹਾਣੀ ਨੂੰ ਮਜ਼ੇਦਾਰ ਬਣਾਇਆ ਜਾਏਗਾ। ਇਹ ਪ੍ਰਾਇਮਰੀ ਲੈਵਲ ਦੀ ਹੈ। ਅਪਰ ਪ੍ਰਾਇਮਰੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੈਵਲ ਸੇਮ ਹੀ ਹੈ। ਅੰਗਰੇਜ਼ੀ ਦੇ ਦੋ ਲੈਵਲ ਹੈ, ਮੈਥ ਅਤੇ ਪੰਜਾਬੀ ਦੇ ਤਿੰਨ ਤਿੰਨ ਲੈਵਲ ਹੈ। ਗਰੁੱਪ ਵੀ ਇਹਦੇ ਵਿੱਚ 10-10 ਵਿਦਿਆਰਥੀਆਂ ਦਾ ਲੈ ਕੇ ਉਹਨਾਂ ਦੀ ਰਾਈਟਿੰਗ ਸਕਿੱਲ ਦੇਖੀ ਜਾਏਗੀ ਪੰਜਾਬੀ 'ਚ। ਪੰਜਾਬੀ, ਅੰਗਰੇਜ਼ੀ ਵਿਸ਼ਿਆਂ ਦੇ ਵਿਦਿਆਰਥੀਆਂ ਦਾ ਮੁਲਾਂਕਣ ਭਾਵੇਂ ਇੱਕ ਤੋਂ ਵੱਧ ਕੁਸ਼ਲਤਾ ਕੀਤਾ ਜਾਣਾ ਹੈ, ਪਰ ਵਿਦਿਆਰਥੀਆਂ ਦੀ ਗਰੁੱਪਿੰਗ ਉਹਨਾਂ ਦੇ ਪੜ੍ਹਨ ਦੇ ਲੈਵਲ 'ਤੇ ਹੀ ਕੀਤੀ ਜਾਏਗੀ। ਹੁਣ ਇਹਦੇ ਵਿੱਚ ਇਹਨਾਂ ਦੀਆਂ ਗਤੀਵਿਧੀਆਂ ਦੇਖ ਸਕਦੇ ਹਾਂ। ਬੱਚਿਆਂ ਦਾ ਮੁਲਾਂਕਣ ਜੋ ਕਰਨਾ ਹੈ ਤੀਸਰੀ ਤੋਂ ਅੱਠਵੀਂ ਤੱਕ ਪੰਜਾਬੀ, ਅੰਗਰੇਜ਼ੀ, ਮੈਥ ਦੇ ਮੁਲਾਂਕਣ ਦੇ ਵਿੱਚ ਪਹਿਲੇ ਬੇਸ ਲਾਈਨ ਦਾ ਮੁਲਾਂਕਣ ਹੋਏਗਾ ਜੀ ਤੁਹਾਡਾ 4 ਅਪ੍ਰੈਲ ਤੋਂ 8 ਅਪ੍ਰੈਲ, ਮਿਡ ਲਾਈਨ 30 ਅਪ੍ਰੈਲ ਤੋਂ ਲੈ ਕੇ 3 ਮਈ ਤੱਕ, ਅੰਤਿਮ ਜੋ ਹੈ 27 ਮਈ ਤੋਂ ਲੈ ਕੇ 29 ਮਈ ਤੱਕ ਹੋਏਗਾ। ਇਹ ਟੈਂਟੇਟਿਵ ਡੇਟਸ ਦਿੱਤੀਆਂ ਨੇ। ਸਕੂਲ ਮੁਖੀ ਆਪਣੇ ਸਕੂਲ ਦੇ ਵਿਦਿਆਰਥੀਆਂ ਦੇ ਮੁਲਾਂਕਣ ਲਈ ਰੈਂਡਮ ਜਾਂਚ ਕਰਨਗੇ ਅਤੇ ਇਹਨਾਂ ਯਕੀਨੀ ਬਣਾਉਣਗੇ ਕਿ ਮੁਲਾਂਕਣ ਸਹੀ ਹੈ। ਬੇਸਲਾਈਨ, ਮਿਡ ਲਾਈਨ ਅਤੇ ਐਂਡ ਲਾਈਨ ਆਧਾਰਿਤ ਟੂਲ ਜਿਹੜੇ ਮੁੱਖ ਦਫ਼ਤਰ ਤੋਂ PDF ਦੀ ਫੋਰਮ 'ਚ ਭੇਜ ਦਿੱਤੇ ਆ, ਇਹਨਾਂ ਦੇ ਪ੍ਰਿੰਟ ਕਢਾ ਲੈਣੇ। ਸਕੂਲ ਮੁਖੀ ਯਕੀਨੀ ਬਣਾਉਣਗੇ ਕਿ ਹਰੇਕ ਵਿਦਿਆਰਥੀ ਦਾ ਮੁਲਾਂਕਣ ਹੋਣ ਉਪਰੰਤ ਸਹੀ ਡਾਟਾ ਜੋ ਹੈ ਈ ਪੰਜਾਬ ਸਟਾਫ ਲੌਗਇਨ ਐਪ 'ਤੇ ਅਪਲੋਡ ਹੈ। ਇਹ ਪਹਿਲੇ ਵਾਂਗ ਹੀ ਕਰਨਾ ਹੈ। ਵਿਦਿਆਰਥੀਆਂ ਦੇ ਸਿੱਖਣ ਪੱਧਰ ਅਨੁਸਾਰ ਗਰੁੱਪਿੰਗ ਕਰਨੀ ਹੈ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਗਰੁੱਪਿੰਗ ਹੈ ਜਮਾਤ ਆਧਾਰਿਤ ਨਾ ਹੋਵੇ, ਸਕੂਲ ਆਧਾਰਿਤ ਹੋਵੇ। ਪੰਜਾਬੀ ਗਣਿਤ ਵਿਸ਼ਾ ਪੜ੍ਹਾਉਣ ਲਈ ਵਿਦਿਆਰਥੀਆਂ ਗਰੁੱਪ ਵੀ ਪੰਜਾਬੀ ਵਿੱਚ ਸਿੱਖਣ ਪੱਧਰ ਦੇ ਲੈਵਲ 'ਤੇ ਹੋਵੇ ਅਤੇ ਗਰੁੱਪ 3 ਲੈਵਲ 1, 2, 3। ਅਤੇ ਆਮ ਤੌਰ 'ਤੇ ਦੇਖਣ 'ਚ ਆਉਂਦਾ ਹੈ ਕਿ ਜਿਹੜੇ ਵਿਦਿਆਰਥੀ ਪੰਜਾਬੀ ਵਿੱਚ ਲੈਵਲ 1 'ਤੇ ਹਨ, ਉਹੀ ਗਣਿਤ ਲੈਵਲ 'ਤੇ 1 'ਤੇ ਹੁੰਦੇ ਹਨ, ਪਰ ਅੰਗਰੇਜ਼ੀ ਦੀ ਕਾਰਗੁਜ਼ਾਰੀ ਦੇਖਦੇ ਹੋਏ ਅੰਗਰੇਜ਼ੀ ਦੀ ਜਿਹੜੀ ਗਰੁੱਪਿੰਗ ਹੈ ਅੰਗਰੇਜ਼ੀ ਦੇ ਪੱਧਰ ਦੇ ਆਧਾਰ 'ਤੇ ਹੋਏਗੀ, ਯਾਨੀ ਮੈਥ ਅਤੇ ਪੰਜਾਬੀ ਦੀ ਗਰੁੱਪਿੰਗ ਸੇਮ ਕਰਨੀ ਹੈ। ਇਹ ਕੋਸ਼ਿਸ਼ ਕੀਤੀ ਜਾਵੇ ਕਿ ਜੋ ਗਿਣਤੀ ਹੈ 30 ਤੋਂ 35 ਨਾ ਹੋਵੇ। ਜੇਕਰ ਸਕੂਲ ਵਿੱਚ ਇਹਨਾਂ ਦੀ ਗਿਣਤੀ ਜ਼ਿਆਦਾ ਹੈ ਤੋ ਅਧਿਆਪਕਾਂ ਦੀ ਘਾਟ ਹੈ ਤਾਂ ਸਕੂਲ ਮੁਖੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਸਹਿਮਤੀ ਲੈ ਕੇ ਗਰੁੱਪਿੰਗ ਕਰ ਸਕਦਾ ਹੈ।
ਅਤੇ ਸਕੂਲ ਮੁਖੀ ਰੋਜ਼ਾਨਾ ਦੋ ਦੋ ਗਰੁੱਪਾਂ ਵਿੱਚ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ ਨੂੰ ਦੇਖਣਗੇ, ਲੈਵਲ ਵਾਈਜ਼ ਗਰੁੱਪਿੰਗ ਕਰਨਗੇ, ਗਤੀਵਿਧੀਆਂ ਦਾ ਰਿਕਾਰਡ ਹੋਏਗਾ ਜੀ। ਅਤੇ ਬੇਸ ਲਾਈਨ ਤੋਂ 15 ਦਿਨ ਬਾਅਦ ਅਤੇ ਮਿਡ ਲਾਈਨ ਤੋਂ 15 ਦਿਨ ਬਾਅਦ ਜਾਂਚ ਕਰਨਗੇ। ਸਕੂਲ ਮੁਖੀ ਯਕੀਨੀ ਬਣਾਏ ਕਿ ਵਿਦਿਆਰਥੀਆਂ ਦੀ ਘੱਟੋ ਘੱਟ ਦੋ ਤਿੰਨ ਵਾਰ ਜਾਂਚ ਹੋ ਜਾਵੇ। ਅਤੇ ਇਹਦੇ ਵਿੱਚ ਸਮਾਂ ਸਾਰਣੀ ਤੁਸੀਂ ਦੇਖ ਲਓ ਜੀ, ਪਹਿਲਾ ਤੀਸਰੀ ਤੋਂ ਪੰਜਵੀਂ ਤੱਕ ਦਿੱਤਾ ਗਿਆ, ਇਹ ਦੇਖ ਸਕਦੇ ਹੋ ਤੁਸੀਂ। ਉਹਦੇ ਬਾਅਦ ਅਪਰ ਪ੍ਰਾਇਮਰੀ ਜੋ ਹੈ, ਪੰਜਾਬੀ ਦੇ ਹਫਤੇ ਦੇ 3 ਦਿਨ 80 ਮਿੰਟ ਲੱਗਣੇ ਪੀਰੀਅਡ ਅਤੇ ਅਗਲੇ 3 ਦਿਨ 40 ਮਿੰਟ ਇੱਕ ਪੀਰੀਅਡ, ਯਾਨੀ ਪਹਿਲੇ 3 ਦਿਨ ਦੋ ਪੀਰੀਅਡ, ਫਿਰ ਇੱਕ ਪੀਰੀਅਡ। ਅੰਗਰੇਜ਼ੀ ਦੇ ਵਿੱਚ ਹਫਤੇ ਦੇ ਪਹਿਲੇ 3 ਦਿਨ 40 ਮਿੰਟ ਅਤੇ ਪਿਛਲੇ 3 ਦਿਨ 80 ਮਿੰਟ, ਮੈਥ ਦਾ ਸੋਰੀ, ਅਤੇ ਅੰਗਰੇਜ਼ੀ ਦੇ 40 ਮਿੰਟ ਦੇ ਪੀਰੀਅਡ ਹੋਣਗੇ ਡੇਲੀ। ਸੋ ਇਹ ਤੁਸੀਂ ਦੇਖ ਲਿਆ। ਇਹਦੇ ਵਿੱਚ ਪੰਜਾਬੀ ਵਿਸ਼ੇ ਦੇ ਹਫ਼ਤਾਵਾਰ 6 ਪੀਰੀਅਡ ਲੱਗਦੇ ਹਨ, ਪਰ ਮਿਸ਼ਨ ਸਮਰੱਥ ਵਿੱਚ 9 ਪੀਰੀਅਡ ਰੱਖੇ ਗਏ ਆ। ਅਤੇ ਇਹਦੇ ਵਿੱਚ 3 ਛੇਵੀਂ ਤੋਂ ਅੱਠਵੀਂ ਤੱਕ ਜਿਹੜੇ ਚੋਣਵੇਂ ਵਿਸ਼ਾ ਕੰਪਿਊਟਰ ਸਿੱਖਿਆ, ਹਿੰਦੀ, ਇੱਕ ਇੱਕ ਪੀਰੀਅਡ ਪ੍ਰਤੀ ਵਿਸ਼ਾ ਘੱਟ ਕੀਤਾ ਜਾ ਸਕਦਾ ਹੈ। ਅਤੇ ਇਸੇ ਤਰ੍ਹਾਂ ਗਣਿਤ ਦੇ 8 ਪੀਰੀਅਡ ਲੱਗਦੇ ਆ ਅਤੇ ਇਹਦੇ ਵਿੱਚ 9 ਲੱਗਣਗੇ। ਇਹਦੇ ਵਿੱਚ ਸਰੀਰਕ ਸਿੱਖਿਆ ਦਾ ਪੀਰੀਅਡ ਘੱਟ ਕੀਤਾ ਜਾ ਸਕਦਾ ਅਤੇ ਛੇਵੀਂ ਤੋਂ ਅੱਠਵੀਂ ਤੱਕ ਜਿਹੜੇ ਅੰਗਰੇਜ਼ੀ ਦੇ 8 ਪੀਰੀਅਡ ਲੱਗਦੇ ਆ, ਇਸ ਤੋਂ 6 ਪੀਰੀਅਡ ਪਹਿਲੇ 4 ਦਿਨ ਮਿਸ਼ਨ ਸਮਰੱਥ ਹੋਣਗੇ ਅਤੇ ਦੋ ਪੀਰੀਅਡ ਬਾਕੀ ਤੁਸੀਂ ਚੇਂਜ ਕਰ ਸਕਦੇ ਹੋ ਜੀ। ਪੰਜਵੀਂ ਤੋਂ ਅੱਠਵੀਂ ਪੀਰੀਅਡਾਂ ਦੀ ਜੋ ਸਾਰਣੀ ਬਾਕੀ ਵਿਸ਼ਿਆਂ ਵਿੱਚ ਸੈੱਟ ਕੀਤੀ ਜਾਵੇ ਅਤੇ ਇਹਨਾਂ ਦਾ ਸਿਲੇਬਸ ਆਮ ਵਾਂਗ ਕਰਾਇਆ ਜਾਏਗਾ। ਪੰਜਾਬੀ, ਗਣਿਤ, ਅੰਗਰੇਜ਼ੀ ਮਿਸ਼ਨ ਸਮਰੱਥ ਨਾਲ ਰੈਗੂਲਰ ਸਿਲੇਬਸ ਨਹੀਂ ਕਰਾਇਆ ਜਾਏਗਾ। ਠੀਕ ਹੈ ਜੀ। ਸੋ ਇਹ ਇਹਦੇ ਵਿੱਚ ਦੱਸਿਆ ਗਿਆ ਹੈ। ਇਸੇ ਤਰ੍ਹਾਂ ਜੋ ਮਿਸ਼ਨ ਸਮਰੱਥ ਨਾਲ ਸਮੂਹ ਸਰਕਾਰੀ middle, high, senior secondary school ਅੱਧੀ ਛੁੱਟੀ ਤੋਂ ਪਹਿਲੇ ਚਾਰ ਪੀਰੀਅਡ ਅਤੇ ਬਾਅਦ ਵਿੱਚ ਪਹਿਲੇ ਜਿਹੜੇ ਚਾਰ ਪੀਰੀਅਡ ਹੈ ਤੋਂ ਬਾਅਦ ਹੋਏਗੀ। ਠੀਕ ਹੈ ਜੀ। ਸਮੂਹ ਸਕੂਲ ਮੁਖੀ ਆਪਣੇ ਸਕੂਲ ਵਿੱਚ ਅਪ੍ਰੈਲ ਤੋਂ ਮਈ ਦੇ ਮਹੀਨੇ ਦੇ ਵਿਸ਼ੇਸ਼ ਟਾਈਮ ਟੇਬਲ ਦਾ ਜੋ ਬੇਸਲਾਈਨ ਟੈਸਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਤਿਆਰ ਕਰਨਗੇ। ਜੇਕਰ ਕਿਸੇ ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਅਤੇ ਅਧਿਆਪਕਾਂ ਦੀ ਘਾਟ ਹੈ, ਤੇ ਇਹ ਮੁੱਖ ਦਫ਼ਤਰ ਦੀ ਸਹਿਮਤੀ ਨਾਲ ਟਾਈਮ ਟੇਬਲ ਤਿਆਰ ਕੀਤਾ ਜਾ ਸਕਦਾ ਹੈ। ਗਰੁੱਪਿੰਗ ਜੋ ਹੈ, ਯੋਜਨਾਬੰਦੀ ਜੋ ਦੱਸਿਆ ਗਿਆ ਉਸ ਹਿਸਾਬ ਨਾਲ ਕਰਨੀ ਹੈ ਅਤੇ ਇਹਦੀ ਜਿਹੜੀ ਮੋਨੀਟਰਿੰਗ ਹੈ ਉੱਚ ਅਧਿਕਾਰੀਆਂ ਤੋਂ ਕੀਤੀ ਜਾਏਗੀ। ਹਰ ਜ਼ਿਲ੍ਹੇ ਵਿੱਚ ਨੋਡਲ ਅਫਸਰ ਤੈਨਾਤ ਕੀਤਾ ਗਿਆ। ਇਹਦੇ ਵਿੱਚ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ DO ਸਾਹਿਬਾਨ ਜਿਨ੍ਹਾਂ ਜ਼ਿਲ੍ਹਾ ਲੈਵਲ 'ਤੇ ਬਤੌਰ ਨੋਡਲ ਅਫਸਰ ਕੰਮ ਕਰਨਗੇ। ਇਹਦੇ ਵਿੱਚ DIET principal, BNO, BRP, CST ਦੁਆਰਾ ਹੋਏਗਾ। ਉਹਦੇ ਬਾਅਦ ਦੋ ਅਧਿਕਾਰੀ ਟੀਮਾਂ ਜੋ ਮੋਨੀਟਰਿੰਗ ਸੰਬੰਧੀ ਵੱਖਰੇ ਤੌਰ 'ਤੇ ਜਾਰੀ ਕਰਦੀਆਂ ਨੇ, ਕੰਮ ਕਰਦੀਆਂ ਨੇ, ਐਸਜੀ ਗਰੁੱਪ ਦੇ ਡੀਆਰਸੀ, ਬੀਆਰਸੀ ਵਿਜ਼ਿਟ ਵੇਲੇ ਸਕੂਲ ਦੇ ਵਿੱਚ ਇਹਨੂੰ ਪਹਿਲ ਦੇ ਆਧਾਰ 'ਤੇ ਜਮਾਤਾਂ ਚੈੱਕ ਕਰਨਗੇ ਅਤੇ ਮੁਲਾਂਕਣ ਦੀ ਸੁਤੰਤਰ ਜਾਂਚ ਹੋਏਗੀ। ਅੰਤਰ ਜੋ ਹੈ 5% ਤੋਂ ਜ਼ਿਆਦਾ ਨਹੀਂ ਪਾਇਆ ਜਾਣਾ ਹੋ ਚਾਹੀਦਾ, ਫਿਰ ਜੋ ਹੈ ਜ਼ਿੰਮੇਵਾਰ ਸਕੂਲ ਮੁਖੀ ਹੋਏਗਾ। ਜਮਾਤਾਂ ਤੀਜੀ ਤੋਂ ਅੱਠਵੀਂ ਤੱਕ ਜੁਲਾਈ 2025 ਵਿੱਚ ਵਿਸ਼ੇ ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਬਾਈ ਮੰਥਲੀ ਟੈਸਟ ਵਿੱਚ ਪੁੱਛੇ ਜਾਣ ਵਾਲੇ ਪ੍ਰਸ਼ਨ ਮਿਸ਼ਨ ਸਮਰੱਥ ਦੇ ਆਧਾਰ 'ਤੇ ਹੋਣਗੇ। ਈ ਪੋਰਟਲ 'ਤੇ ਦੂਜੀ ਤੋਂ ਸੱਤਵੀਂ ਕਲਾਸ ਦੇ ਵਿਦਿਆਰਥੀਆਂ ਦਾ ਡਾਟਾ 2/4 ਤੱਕ ਅਗਲੀ ਜਮਾਤ ਤੱਕ ਟਰਾਂਸਫਰ ਬਣਾਉਣਾ ਯਕੀਨੀ ਬਣਾਇਆ ਜਾਏ, ਤਾਂ ਕਿ 4/4 ਤੋਂ ਮਿਸ਼ਨ ਸਮਰੱਥ ਸ਼ੁਰੂ ਹੋਣ ਵਾਲੀ ਬੇਸ ਲਾਈਨ ਸਹੀ ਹੋ ਸਕੇ। ਉਪਰੋਕਤ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ। ਸੋ ਇਹ ਮੇਨ ਸੀ ਜੀ। ਸੋ ਇਸ ਲਈ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਸੋ ਇਸ ਅਕੋਰਡਿੰਗ ਜਿਹੜਾ ਸਾਰਾ ਹੁਣ ਪ੍ਰੋਸੈਸ ਚੱਲੇਗਾ। Thank you very much.